ਕੀ ਹਾਲ ਆ ਜੀ? ਮੈਂ ਲਾਉਂਦਾ ਸੀ ਬਾਜਰੇ ਮੱਕੀ ਨੂੰ ਪਾਣੀ, ਤਾਂ ਵੀਡੀਓ ਆਈ ਇੱਕ ਬਹੁਤ ਵਧੀਆ ਲੱਗੀ ਵੀ ਗੱਲ ਸਮਝਣ ਦਾ, ਸਮਝਾਉਣ ਦਾ ਹਰੇਕ ਦਾ ਆਪੋ ਆਪ ਦਾ ਨਜ਼ਰੀਆ ਏ। ਕਿਸੇ ਦੀ ਕਿਸੇ ਨਾਲ ਸੋਚ ਕਦੇ ਵੀ ਮੈਚ ਨਹੀਂ ਕਰਦੀ। ਸੋ ਉਹਦੇ ਤੇ ਜਿਹੜੀ ਬੰਦੇ ਨੇ ਐਗਜ਼ਾਮਪਲ ਦੇ ਕੇ ਸਮਝਾਈ, ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ, ਦੱਸਿਓ ਕਿੱਦਾਂ ਲੱਗੀ। ਵੀ ਗੱਲ ਸਮਝਣ ਸਮਝਾਉਣ ਦਾ ਤਰੀਕਾ ਵਧੀਆ, ਨਜ਼ਰੀਆ ਆਪੋ ਆਪਣਾ ਕਹਿੰਦਾ। ਅੱਜ ਦੀ ਤੁਹਾਨੂੰ ਕਹਾਣੀ ਬਹੁਤ ਵਧੀਆ ਸੁਣਾਉਣਾ। ਖੇਤਾਂ 'ਚ ਆਏ ਹੋਏ ਆ, ਮੱਕੀ ਨੂੰ ਪਾਣੀ ਲੱਗਦਾ, ਪਿੱਛੇ ਬਾਜਰੇ ਨੂੰ ਦੇਖੋ, ਨਾਲੇ ਤੁਹਾਨੂੰ ਇਹ ਦਿਖਾਉਂਦੇ ਆ ਮੌਸਮ। ਕਹਿੰਦਾ ਰਾਜੇ ਦੀ ਜਿਹੜੀ ਜ਼ਿੰਦਗੀ ਆ, ਬਹੁਤ ਰੂਲਨ ਰੂਲ ਤੇ ਅਸੂਲ ਨਾਲ ਜਿਉਂਦੇ ਨੇ। ਤੇ ਇਦਾਂ ਹੀ ਕੋਈ ਰਾਜਾ ਸੀਗਾ ਆਪਦੀ ਪ੍ਰਜਾ ਦਾ, ਤਾਂ ਉਹਨੇ ਰੂਲ ਸੂਲ ਬਣਾਏ ਹੋਏ ਸੀਗੇ ਬਹੁਤ। ਉਹਦਾ ਸਭ ਤੋਂ ਮੇਨ ਰੂਲ ਤਾਂ ਜਿਹੜਾ ਉਹ ਇਹ ਤਾਂ ਵੀ ਜਿਹੜਾ ਵੀ ਆਊਗਾ ਉਹਨੂੰ ਚਾਹ ਪਾਣੀ ਤਾਂ ਦੇਣਾ ਹੀ ਦੇਣਾ। ਉਹ ਕਹਿੰਦਾ ਵੀ ਜੇ ਕਿਸੇ ਨੂੰ ਦੁਬਾਰਾ ਚਾਹ ਪਾਣੀ ਵੀ ਚਾਹੀਦਾ ਤਾਂ ਉਹਨੂੰ ਦਓ, ਜਵਾਬ ਨਹੀਂ ਹੈਗਾ, ਦਓ। ਬਹਿਨੇ ਆਪਾਂ ਤਾਂ ਵੀ ਦਓ ਉਹਨੂੰ ਚਾਹ ਪਾਣੀ। ਤਾਂ ਜਿਹਨੂੰ ਤਾਂ ਹੋਰ ਚਾਹ ਚਾਹੀਦੀ ਆ ਚਾਹ ਪਾਣੀ, ਤਾਂ ਉਹ ਕੱਪ ਨੂੰ ਸਿੱਧਾ ਰੱਖੂਗਾ ਟਰੇ ਦੇ ਵਿੱਚ। ਗਰਮੀ ਬਹੁਤ ਆ। ਜਿਹਨੂੰ ਤਾਂ ਚਾਹ ਹੋਰ ਚਾਹੀਦੀ ਉਹ ਤਾਂ ਕੱਪ ਸਿੱਧਾ ਰੱਖੂਗਾ ਟਰੇ ਦੇ ਵਿੱਚ। ਜਿਹਨੂੰ ਚਾਹ ਦੀ ਹੋਰ ਲੋੜ ਨਹੀਂ ਹੈਗੀ ਤਾਂ ਉਹ ਕੱਪ ਨੂੰ ਮੂਧਾ ਰੱਖ ਦੂਗਾ। ਵੀ ਬੋਲ ਕੇ ਨਹੀਂ ਦੱਸਣਾ ਹੈਗਾ, ਕੱਪ ਤੋਂ ਅੰਦਾਜ਼ਾ ਲਾਉਣਾ। ਤਾਂ ਹੁਣ ਬੰਦੇ ਆਉਂਦੇ ਰੋਜ਼, ਆਪਦੀ ਫਰਿਆਦ ਲੈ ਕੇ, ਆਪਦਾ ਕੰਮ ਕਰਵਾ ਕੇ ਚਲੇ ਜਾਂਦੇ। ਤਾਂ ਇਦਾਂ ਹੀ ਇੱਕ ਦਿਨ ਬੰਦਾ ਆਇਆ, ਉਹਨੇ ਚਾਹ ਪਾਣੀ ਪੀਤਾ ਤੇ ਜਿਹੜਾ ਕੱਪ ਸੀ ਉਹਨੇ ਉਹ ਟੇਢਾ ਪਾਤਾ। ਜਦੋਂ ਟੇਢਾ ਕੱਪ ਪਾਤਾ ਟਰੇ ਦੇ ਵਿੱਚ, ਤਾਂ ਮੰਤਰੀ ਉਹਦੇ ਸਾਰੇ ਹੈਰਾਨ ਹੋ ਗਏ ਵੀ ਹੁਣ ਇਹਨੂੰ ਕੀ ਕਰੀਏ, ਨਾ ਇਹਨੂੰ ਚਾਹ ਦੀ ਲੋੜ ਆ ਪਤਾ ਨਹੀਂ ਨਹੀਂ ਹੈਗੀ, ਜਾਂ ਪੁੱਠਾ ਕਰਦਾ ਜਾਂ ਸਿੱਧਾ ਕਰਦਾ ਤਾਂ ਹੀ ਸਾਨੂੰ ਪਤਾ ਲੱਗਦਾ, ਵੀ ਹੁਣ ਇੱਥੋਂ ਕੀ ਕਰੀਏ। ਤਾਂ ਉਧਰੋਂ ਰਾਜਾ ਆ ਗਿਆ। ਰਾਜਾ ਕਹਿੰਦਾ ਵੀ ਹਾਂ ਕਿਵੇਂ ਆ, ਵੀ ਪਿਲਾਤਾ ਬੰਦੇ ਨੂੰ ਚਾਹ ਪਾਣੀ? ਉਹ ਕਹਿੰਦੇ ਵੀ ਰਾਜਨ ਚਾਹ ਪਾਣੀ ਤਾਂ ਪਿਲਾਤਾ, ਬੰਦੇ ਨੇ ਭੱਬੋ ਭੂਸਲ 'ਚ ਪਾਤੀ ਗੱਲ, ਵੀ ਹੁਣ ਇਹ ਨਹੀਂ ਪਤਾ ਇਹਨੂੰ ਚਾਹ ਚਾਹੀਦੀ ਹੈ ਜਾਂ ਨਹੀਂ ਚਾਹੀਦੀ, ਵੀ ਇਹਨੇ ਤਾਂ ਕੱਪ ਟੇਢਾ ਕਰਤਾ। ਤਾਂ ਉਹਨੂੰ ਜਦ ਪੁੱਛਿਆ ਉਹਨਾਂ ਨੇ ਬਿਠਾ ਕੇ, ਕਹਿੰਦੇ ਵੀ ਹੁਣ ਦੱਸ ਤਾਂ ਸਹੀ ਤੈਨੂੰ ਚਾਹ ਚਾਹੀਦੀ ਹੈ ਜਾਂ ਨਹੀਂ ਚਾਹੀਦੀ? ਉਹ ਕਹਿੰਦਾ ਵੀ ਮੇਰਾ ਜੋ ਅੰਦਾਜ਼ਾ ਗੱਲ ਕਹਿਣ ਦਾ, ਤੁਹਾਨੂੰ ਸਮਝਾਉਣ ਦਾ, ਮੈਂ ਉਹ ਆਪਦੇ ਹਿਸਾਬ ਨਾਲ ਕਰਤਾ। ਹੁਣ ਤੇਰੇ ਕਹਿੰਦਾ ਵਜ਼ੀਰ ਨੇ, ਮੰਤਰੀ ਨੇ, ਸੰਤਰੀ ਨੇ, ਹੁਣ ਇਹਨਾਂ ਦੀ ਕਹਿੰਦਾ ਉਹ ਆ ਸੋਚਣ ਸ਼ਕਤੀ ਵੀ ਇਹਨਾਂ ਨੂੰ ਕੀ ਲੱਗਦਾ ਮੈਨੂੰ ਚਾਹ ਚਾਹੀਦੀ ਹੈ ਜਾਂ ਨਹੀਂ ਚਾਹੀਦੀ। ਤਾਂ ਕਹਿਣ ਦਾ ਭਾਵ ਇਹ ਤਾਂ ਉਹਦਾ ਵੀ ਹਰੇਕ ਗੱਲ ਨੂੰ ਹਰੇਕ ਬੰਦਾ ਆਪਦੇ ਹਿਸਾਬ ਨਾਲ ਸਮਝਦਾ, ਨਾ ਕਿ ਦੂਜੇ ਦੇ ਹਿਸਾਬ ਨਾਲ। ਵੀ ਹਰੇਕ ਗੱਲ ਨੂੰ ਸਮਝਣ ਦਾ ਬੰਦੇ ਦਾ ਲਹਿਦਾ ਲਹਿਦਾ ਨਜ਼ਰੀਆ, ਨਾ ਕਿ ਕਿਸੇ ਦਾ ਸੇਮ ਆ।
ਹੁਣ ਕਹਿੰਦਾ ਤੁਸੀਂ ਆਪ ਸਮਝਦਾਰ ਹੋ, ਜਿਵੇਂ ਮਰਜ਼ੀ ਸਮਝ ਲਓ, ਮੈਂ ਜਿਹੜੇ ਨਜ਼ਰੀਏ ਨਾਲ ਸਮਝਾਉਣਾ ਤਾਂ ਮੈਂ ਤੁਹਾਨੂੰ ਸਮਝਾ ਤਾ। ਮੋਟਰ ਆਪਣੀ ਚੱਲਦੀ ਆ ਬਾਜਰੇ ਨੂੰ। ਮੈਂ ਤਾਂ ਗੱਲ ਦੇਖ ਕੇ ਯਾਦ ਵਧੀਆ ਲੱਗੀ, ਯਾਦ ਆ ਗਈ। ਆ ਦੇਖੋ, ਪਾਣੀ ਲੱਗਦਾ ਮੱਕੀ ਨੂੰ, ਬਾਜਰੇ ਨੂੰ। ਹੁਣ ਤੁਹਾਨੂੰ ਸਪਰੇਅ ਕੀਤੀ ਦਾ ਅਸਰ ਦਿਖਾਉਣਾ। ਇੱਕ ਦਿਨ ਸਪਰੇਅ ਕਰੀ ਤੀ, ਚੂਹੇ ਦੇਖਿਓ ਭਈ ਇਹਨੂੰ ਕਿਵੇਂ ਲੱਗੇ ਹੋਏ ਨੇ। ਆਹ ਦੇਖੋ ਚੂਹਾ, ਫੁੱਲ ਦੇਖੋ ਇਹਦੇ ਨਾਲ ਆਹ ਚੂਹਾ, ਫੁੱਲ ਟੁੱਟੀ ਵੀ ਜਾਂਦੇ ਨਾਲ ਦੀ ਨਾਲ। ਆਹ ਦੇਖੋ, ਆਹ ਚੂਹਾ ਆ ਗਿਆ ਇਹਦੇ ਨਾਲ, ਗਿੱਠ ਗਿੱਠ ਤੇ ਹੀ ਨੇ। ਹਾਲੇ ਤਾਂ ਕੈਮਰੇ 'ਚ ਇੰਨੇ ਮੈਂ ਦਿਖਾ ਨਹੀਂ ਦਿਖਾਏ ਨਹੀਂ ਹੈਗੇ। ਬਹੁਤ ਜ਼ਿਆਦਾ ਉਹ ਸਪਰੇਅ ਨਾਲ ਚੂਹਾ ਲੱਗਦਾ। ਸਭ ਲੰਬਾ ਘਈਆ ਇਹ, ਜਿਹਦੀ ਕਿ ਪਿਛਲੇ ਸਾਲ ਡਿਮਾਂਡ ਬਹੁਤ ਸੀ, ਇੱਕ ਸਬਜ਼ੀ ਵਾਲਾ ਮੇਰੇ ਤੋਂ ਕਰਦਾ। ਡੇਲੀ ਇਹਨੂੰ ਪਾਣੀ ਲਾਉਣਾ ਪੈਂਦਾ, ਪਰ ਇੱਕ ਦਿਨ ਨਾ ਲਾ, ਇੰਨਾ ਫੁੱਲ ਟੁੱਟ ਕੇ ਗਿਰਦਾ, ਛੱਡ ਗੱਲ ਦੋ। ਹੁਣ ਤੁਹਾਨੂੰ ਕਹਾਂ ਭਰਿੰਡੀਆਂ ਦਾ ਹੋਣਾ, ਇੱਕ ਇੱਕ ਬੂਟੇ ਨੂੰ ਦੋ ਦੋ ਭਰਿੰਡੀਆਂ ਨੇ। ਆਹ ਦੇਖੋ, ਐਨ ਚੂਹੇ ਹੀ ਚੂਹੇ ਨਾਲ ਭਰੀ ਪਈ ਆ ਬਿੱਲ। ਸੌ ਸਵਾ ਸੌ ਤੋਂ ਉੱਪਰੇ ਹੋਊਗਾ ਚੂਹਾ ਸੱਤ ਅੱਠ ਵੇਲਾਂ ਨੂੰ। ਬਸ ਦੋ ਕੁ ਦਿਨ ਦੀ ਗੱਲ ਆ। ਆਹ ਦੇਖੋ ਦੋ ਭਰਿੰਡੀਆਂ, ਆਹ ਬੂਟੇ ਨੂੰ ਵੀ ਦੋ, ਹਰੇਕ ਨੂੰ ਦੋ ਦੋ ਨੇ। ਇਹ ਕੱਲ੍ਹ ਨੂੰ ਤੋੜਨੀਆਂ ਪੈਣਗੀਆਂ, ਪਰਸੋਂ ਤੋੜੀਆਂ ਤੀਆਂ, ਕੱਲ੍ਹ ਦੀ ਦਿਹਾੜੀ ਨਹੀਂ ਤੋੜੀਆਂ। ਦੇਖੋ, ਆਹ ਵੀ ਦੋ ਨੇ, ਆਹ ਵੀ ਦੋ ਨੇ, ਟੋਟਲੀ ਦੋ ਦੋ ਹਰੇਕ ਬੂਟੇ ਨੂੰ। ਸਪਰੇਅ ਨਾਲ ਸਬਜ਼ੀ ਉਤਰਦੀ ਬਹੁਤ ਆ, ਇਹ ਫਰਕ ਹੁੰਦਾ। ਮਿਰਚ ਵੀ ਦੇਖੋ, ਮਿਰਚ ਦਾ ਰਿਜ਼ਲਟ। ਖੇਚਲ ਜ਼ਿਆਦਾ ਪਾਣੀ ਦੀ, ਹੋਰ ਕੋਈ ਐਡੀ ਖੇਚਲ ਨਹੀਂ। ਸਪਰੇਅ ਤਾਂ ਦਸ ਦਿਨ ਬਾਅਦ, ਪੰਦਰਾਂ ਦਿਨ ਬਾਅਦ ਇੱਕ ਹੁੰਦੀ ਆ ਕਿਤੇ।